ਲਓ ਜੀ, ਅੱਜ ਸਾਡੇ ਦਮੂ ਡਿਊਟੀ ਲੱਗੀ ਕੱਪੜੇ ਧੋਣ ਦੀ, ਸਿਮਰਨ ਦੀ ਡਿਊਟੀ ਦਮਨ ਸੰਭਾਲ ਰਿਹਾ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਟਾਈਮ ਹੈ ਰਾਤ ਦਾ, ਦੇਖ ਲਓ ਮੈਂ ਕੱਪੜੇ ਕਿਹੜੇ ਵੇਲੇ ਦੀ ਧੋ ਰਹੀ ਸੀ ਤੇ ਮੈਨੂੰ ਵਿੱਚ ਕੰਮ ਪੈ ਗਿਆ, ਮੈਂ ਚਲੀ ਗਈ ਕਿਤੇ। ਤੇ ਆਉਂਦਿਆਂ ਨੂੰ ਫਿਰ ਮੇਰੇ ਦਮਨ ਪੁੱਤ ਨੇ ਸਾਰੇ ਕੱਪੜੇ ਕੁੱਪੜੇ ਧੋ ਕੇ ਹੁਣ ਨਿਤਾਰ ਰਿਹਾ। ਹੈਲੋ ਦਮਨ। ਬਸ ਹੈਲੋ ਹੀ ਕਰਨਾ, ਹੋਰ ਕੁਛ ਨਹੀਂ?
Hello guys, welcome back to our channel.
ਆਪਣੇ ਬੂਟ ਲੱਥ ਰਹੇ ਨੇ ਥੱਲੇ ਬਹਿ ਕੇ, ਹੈਂ?
ਉਤਰ ਹੀ ਨਹੀਂ ਰਹੇ ਸੀ।
ਦਮਨ ਨੇ ਨਾ, ਮੈਂ ਤੁਹਾਨੂੰ ਦਿਖਾਨੀ ਆ। ਹੈਂ ਦਮਨ, ਤੇਰੀ ਚੋਰੀ ਫੜੀ ਗਈ। ਦਮਨ ਨੇ ਨਾ ਦੇਖਿਓ ਚੋਰੀ ਨਾ ਫਰਿੱਜ 'ਚ ਆਈਸਕ੍ਰੀਮਾਂ ਲਿਆ ਕੇ ਰੱਖੀਆਂ। ਕਿੱਥੇ ਆ? ਹਾਏ, ਦੇਖੀਂ ਕਿੱਥੇ ਰੱਖੀਆਂ ਨੇ। ਆਹ ਦੇਖੋ, ਲਿਫਾਫਾ ਵੀ, ਲਿਫਾਫੇ 'ਚੋਂ ਵੀ ਨਹੀਂ ਕੱਢੀਆਂ। ਕਹਿੰਦੀ ਹੁਣ ਛੇਤੀ ਕਰ ਈ, ਮੇਰਾ ਕੁਝ ਮਿੱਠਾ ਖਾਣ ਨੂੰ ਦਿਲ ਕਰ ਰਿਹਾ। ਦਮਨ, ਆਹ ਕੀ ਹੈ? ਕਿੰਨੇ, ਤਿੰਨ ਲੈ ਕੇ ਆਈ ਹੈ, ਫਿਰ ਸਾਰੇ ਲਈ ਲੈ ਆਈ ਆਪਣੇ ਲਈ, ਹੈਂ? ਅੱਗੇ ਮੇਰੇ ਪੁੱਤ, ਹਾਂ, ਸਿੰਮੂ ਤਾਂ ਹੈ ਨਹੀਂ।
ਆਪਣਾ ਬਾਹਰ ਹੈ।
ਹੈਂ?
ਫਿਰ ਮੈਂ ਤਿੰਨ, ਮੈਂ ਕਿਹਾ ਇੱਕ ਮੈਂਬਰ ਤਾਂ ਆਪਣਾ ਬਾਹਰ ਹੈ।
ਇਹ ਕਿਹੜਾ ਲੈ ਕੇ ਆਇਆ? ਅਮੂਲ ਦੀ ਪਿਸਤਾ ਕੁਲਫੀ। ਵੈਰੀ ਗੁੱਡ। ਚਲੋ ਰੋਟੀ ਖਾਓ ਫਟਾਫਟ।
ਛੇਤੀ ਰੋਟੀ ਦੋ।
ਓਹੋ, ਵੇਖਿਓ ਕਿਤੇ, ਪਹਿਲਾਂ ਬੂਟ ਉੱਥੇ ਪਾਓ ਵਾਸ਼ਿੰਗ ਮਸ਼ੀਨ 'ਚ ਧੋਣ ਵਾਸਤੇ। ਇਧਰ ਆਪਣੀ ਰੋਟੀ ਤਿਆਰ ਹੈ ਜੀ, ਦਾਲ ਬਣ ਗਈ, ਚੌਲ ਆਪਾਂ ਨੇ ਰੱਖੇ ਹੋਏ ਨੇ। ਓ ਹੋ ਹੋ, ਆਹ ਗਰਮ ਹੋ ਗਿਆ ਪਲਟਾ ਜਿਹਾ। ਸਾਡੇ ਦਾਲ ਚੌਲ ਆ ਗਏ ਤੇ ਦਮਨ ਹਜੇ ਸਲਾਦ ਕੱਟ ਰਹੀ ਹੈ। ਦਮਨ, ਇਹ 'ਚ ਥੋੜ੍ਹੀ ਸਲਾਦ ਕੱਟਿਆ ਜਾਣਾ।
ਅਰੇ ਨਹੀਂ ਮਾਮਾ।
ਤਰ੍ਹਾਂ ਕੱਟਣ ਦੀ ਵੱਡੀ ਆ ਪਲੇਟ ਲਿਆਂਦੀ, ਠੀਕ ਹੈ। ਦੂਜੀ ਲਿਆਉਣੀ ਨਾ ਸਾਫ਼, ਇਹ ਤਾਂ ਰੋਟੀ ਖਾਣ ਵਾਸਤੇ ਆ।
ਕੋਈ ਬਾਤ ਨਹੀਂ।
ਤੇ ਸਾਡੀ ਮਸ਼ੀਨ ਚੱਲ ਰਹੀ, ਕਿਤੇ ਰੋਟੀਆਂ ਖਾਧੀਆਂ ਜਾ ਰਹੀਆਂ। ਵਿਆਹ ਵਾਲਾ ਕੰਮ ਹੋਇਆ ਪਿਆ ਸਾਡੇ ਘਰੇ, ਹਨਾ?
ਛਿੱਲਣੀਆਂ ਹੁੰਦੀਆਂ ਨੇ ਨਾ।
ਮੈਂ ਵਿਆਹ ਵਾਲਾ ਮਾਹੌਲ ਬਣਿਆ ਪਿਆ ਸਾਡੇ ਘਰੇ। ਨਹੀਂ, ਛਿੱਲਣੀਆਂ ਨਹੀਂ ਹੁੰਦੀਆਂ ਇਹ। ਐਂ ਹੀ ਬਸ ਲੰਬੀਆਂ ਲੰਬੀਆਂ ਕੱਟ, ਇਹ ਵਿਚਾਲਿਓਂ ਕੱਟ ਪਹਿਲਾਂ।
ਵਿਚਾਲੇ ਕੱਟ।
ਅਰੇ ਐ ਨਹੀਂ, ਇੱਥੋਂ ਕੱਟ ਪਹਿਲਾਂ, ਛੋਟੀ ਕਰ। ਹਾਂ, ਲੰਬੇ ਪੀਸ ਕੱਟ। ਕੱਟਣੀ ਨਹੀਂ ਆਉਂਦੀ ਤੈਨੂੰ?
ਆਉਂਦੀ ਹੈ।
ਏਦੂੰ ਛੋਟੇ ਕਰ, ਐਡੇ ਵੱਡੇ ਕਰ। ਕਿਤੇ ਕੂਲਰ ਚੱਲ ਰਿਹਾ, ਕਿਤੇ ਵਾਸ਼ਿੰਗ ਮਸ਼ੀਨ, ਗਾਹ ਪਿਆ ਹੋਇਆ। ਵਿਆਹ ਵਾਲਾ ਮਾਹੌਲ। ਇੱਧਰ ਤਰਾਂ ਕੱਟੀਆਂ ਜਾ ਰਹੀਆਂ ਕਿਤੇ।
ਬਾਹਰ ਹਲਵਾਈ ਵੀ ਲੱਗੇ।
ਬਾਹਰ ਹਲਵਾਈ। ਅੱਛਾ, ਸਾਡੇ ਨਾ ਸਾਹਮਣੇ ਫੰਕਸ਼ਨ ਹੈ, ਮੈਂ ਦਿਖਾਨੀ ਆ ਤੁਹਾਨੂੰ। ਰੋਟੀ ਖਾ ਲਾਂ ਪਹਿਲਾਂ ਮੈਂ, ਫੇਰ ਕਰਦੇ ਆਪਾਂ ਗੱਲ ਬਹਿ ਕੇ ਤੁਹਾਡੇ ਨਾਲ, ਹਨਾ? ਰੋਟੀ ਖਤਮ ਕਰਕੇ ਨਾਲ ਦੀ ਨਾਲ ਦਮਨ ਐਸ ਕਦੋਂ ਦੀ ਵਿਚਾਰੀ ਕਹਿ ਰਹੀ ਹੈ ਤਾਂ, ਕਦੋਂ ਖਾਵਾਂਗੇ, ਕਦੋਂ ਖਾਵਾਂਗੇ, ਜਿਵੇਂ ਛੋਟਾ ਜਿਹਾ ਬੱਚਾ ਨਹੀਂ ਹੁੰਦਾ, ਕਦੋਂ ਖਾਵਾਂਗੇ, ਕਦੋਂ ਖਾਵਾਂਗੇ।
ਮੈਂ ਵੀ ਕਿੰਨੇ ਚਾਅ ਨਾਲ ਲੈ ਕੇ ਆਈ ਸੀ।
ਤੇ ਆ ਮੈਂ ਤੁਹਾਨੂੰ ਬਾਹਰ ਦਿਖਾਨੀ ਆ ਕਿ ਸਾਡੇ ਫੰਕਸ਼ਨ ਆ ਸਾਹਮਣੇ, ਤੇ ਤੁਹਾਨੂੰ ਫਿਰ ਮੈਂ ਦਮਨ ਦੀ ਸਟੋਰੀ ਦੱਸਣੀ ਆ। ਇੱਧਰ ਨਾ ਸਾਹਮਣੇ ਹਨਾ, ਇੱਧਰ ਉਹਨਾਂ ਨੇ ਨਵੀਆਂ ਦੁਕਾਨਾਂ ਪਾਈਆਂ ਤੇ ਸਵੇਰੇ ਹੈਗਾ ਮਹੂਰਤ, ਤੇ ਇੱਧਰ ਹਲਵਾਈ ਹਲੂਈ ਲੱਗੇ ਤੇ ਕੰਮ ਚੱਲ ਰਿਹਾ।
ਤੇ ਮੈਂ ਤੁਹਾਨੂੰ ਦਿਖਾਤਾ ਨਾ, ਸਾਹਮਣੇ ਸਾਡੇ ਮਹੂਰਤ ਹੈ। ਤੇ ਦਮਨ ਅਵਤਾਰ ਮੇਰੇ ਨਾਲ ਬਾਹਰ ਪਤਾ ਕੀ ਗੱਲਾਂ ਕਰਦੀ, ਕਹਿੰਦੀ ਮੰਮਾ ਆਪਾਂ ਨੂੰ ਨਹੀਂ ਸੱਦਿਆ।
ਹਾਂ।
ਮੈਂ ਕਿਹਾ ਨਹੀਂ, ਹਜੇ ਤੱਕ ਤਾਂ ਨਹੀਂ ਸੱਦਿਆ। ਕਹਿੰਦੀ ਜੇ ਇਹਨਾਂ ਨੇ ਨਾ ਸੱਦਿਆ ਫਿਰ ਦੇਖ ਲਿਓ। ਮੈਂ ਕਿਹਾ ਨਾ ਸੱਦਿਆ ਫਿਰ ਆਪਾਂ ਉਹਨਾਂ ਦੀ ਦੁਕਾਨ ਤੇ ਸ਼ਾਪਿੰਗ ਨਹੀਂ ਕਰਾਂਗੇ, ਹਨਾ? ਕਹਿੰਦੀ ਨਹੀਂ, ਇਹ ਨਹੀਂ ਹੋ ਸਕਦਾ, ਆਪਾਂ ਕਵਾਂਗੇ ਅਸੀਂ ਤੁਹਾਡੀ ਦੁਕਾਨ ਤੇ ਸ਼ਾਪਿੰਗ ਕਰ।
ਹਾਂ। ਨਹੀਂ, ਮੇਰੇ ਖਿਆਲ ਸੱਦ ਲਿਆ ਉਹਨਾਂ ਨੀਚੇ ਆਂਟੀ ਨੂੰ ਸੱਦ ਲਿਆ।
ਹਾਂ, ਆਂਟੀ ਦਾ ਹੁਣੇ ਵੀ ਸੁਨੇਹਾ ਆਇਆ, ਆਂਟੀ ਕਹਿੰਦੇ ਤੁਹਾਨੂੰ ਵੀ ਸੱਦਿਆ। ਤੇ ਹੁਣ ਦਮਨ ਖੁਸ਼ ਆ ਕਿ ਮੈਨੂੰ ਸੱਦਿਆ। ਤੇ ਦਮਨ ਉਹਨਾਂ ਸਵੇਰੇ ਫੰਕਸ਼ਨ ਹੈ, ਇਹਨਾਂ ਤੁਸੀਂ ਸਕੂਲ ਚਲੇ ਜਾਣਾ ਹੈ।
ਹਾਂ, ਮੇਰੀ ਗੱਲ ਮੰਨੋ। ਮੇਰੀ ਗੱਲ ਸੁਣੋ।
ਹਾਂ।
ਤੁਸੀਂ ਜਾਓ ਤੜਕੇ ਤੜਕੇ।
ਹਾਂ।
ਤੜਕੇ ਤੜਕੇ।
ਹਾਂ।
ਤੁਸੀਂ ਉੱਥੋਂ ਪਵਾ ਲਿਆਇਓ, ਲਿਫਾਫਾ ਲੈ ਜਿਓ, ਕਿ ਮੇਰੀ ਕੁੜੀ ਨੇ ਖਾਣਾ ਹੈ। ਜੇ ਤੁਸੀਂ ਕੁੜੀ ਨੂੰ ਦਿੱਤੇ, ਉਹਨੇ ਮਨਾ ਕਰ ਦੇਣਾ ਸਭ ਨੂੰ, ਤੁਹਾਡੀ ਦੁਕਾਨ ਤੋਂ ਸ਼ਾਪਿੰਗ ਨਾ ਕਰੇ।
ਹੈਂ? ਨਹੀਂ, ਕੀ ਪਤਾ ਉਹਨਾਂ ਕੀ ਖਵਾਉਣਾ ਕੀ ਨਹੀਂ, ਇਹ ਤੈਨੂੰ ਪਤਾ। ਦਮੂ ਕਹਿੰਦੀ ਛੋਲੇ ਭਟੂਰੇ ਲੱਗਣਗੇ, ਮੈਂ ਕਰੀ ਪਕੌੜੇ ਲੱਗਣੇ।
ਜੇ ਹਿਸਾਬ ਨਾਲ ਹਲਵਾਈ ਲੱਗੇ ਨੇ, ਕੁਝ ਵਧੀਆ ਹੀ ਖਵਾਉਣਗੇ।
ਅੱਛਾ, ਵਧੀਆ ਖਵਾਉਣਗੇ, ਚਲ ਫਿਰ ਠੀਕ ਹੈ। ਦਮਨ ਨੇ ਵੇਖ ਲਓ ਮੂੰਹ ਸਵਾਰਿਆ। ਮੈਂ ਦਮਨ ਉਹਨਾਂ
ਕਹੋ ਕਹੋ ਉਹ ਕੁੜੀ ਤੁਹਾਡੀ ਦੁਕਾਨ ਤੇ ਇੰਨੀ ਦੇਰ ਕਹਿੰਦੀ, ਤੁਹਾਡੇ ਕੱਪੜੇ ਵੀ ਲੈ ਕੇ ਗਈ ਸੀ, ਫਿਰ ਉਹਨੂੰ ਪਸੰਦ ਨਹੀਂ ਆਏ, ਉਹ ਮੋੜਨ ਚਲ ਗਈ ਫਿਰ।
ਹਾਂ, ਇਹਨਾਂ ਦੀ ਦੁਕਾਨ ਨਾ ਉੱਧਰ ਹੁੰਦੀ ਸੀ ਜਿੱਧਰ ਦਮਨ ਟਿਊਸ਼ਨ ਜਾਂਦੀ, ਤੇ ਹੁਣ ਇਹਨਾਂ ਨੇ ਇੱਥੇ ਪਾ ਲਈ। ਤੇ ਦਮਨ ਉੱਥੋਂ ਇੱਕ ਵਾਰੀ ਕੱਪੜੇ ਲੈ ਕੇ ਆਈ ਸੀ, ਤੇ ਦਮਨ ਹੁਣ ਇਸੇ ਚੱਕਰਾਂ 'ਚ ਕਹਿ ਰਹੀ ਕਿ ਮੈਂ ਤੇ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਚਲੋ ਦੇ
ਹੋਰ ਉਹਨਾਂ ਨੂੰ ਪਤਾ ਹੈ ਕਿ ਇਹ ਦਮਨ ਕੁੜੀ ਹੈ, ਕੱਪੜੇ ਵਾਪਸ ਦੇ ਕੇ ਗਈ ਹੈ।
ਸਵੇਰੇ ਜਾਈ ਕਿ ਮੈਂ ਕਿਹਾ ਤੁਹਾਡੇ ਦੁਕਾਨ ਤੋਂ ਸ਼ਾਪਿੰਗ ਨਹੀਂ ਕਰਨੀ ਜੇ ਤੁਸੀਂ ਮੈਨੂੰ ਨਾ ਬੁਲਾਇਆ ਹੈ, ਜੇ ਮੈਨੂੰ ਨਾ ਖਾਣ ਨੂੰ ਦਿੱਤਾ ਤੂੰ।
ਹਾਂ, ਮੈਂ ਨੀਤ ਪਾ ਦੇਣੀ ਆ।
ਹਾਂ, ਆਇਆ ਨਾ ਕੱਲ ਹਨੇਰੀ ਆਈ ਤੇ ਸਾਰੀ ਜਾਲੀ ਸਾਡੀ ਮਿੱਟੀ ਦੀ ਭਰੀ ਪਈ ਹੈ। ਸਵੇਰੇ ਸਾਫ਼ ਕਰਾਂਗੀ ਇਹਨੂੰ ਚੰਗੀ ਤਰ੍ਹਾਂ। ਦਮਨ ਨੂੰ ਮੈਂ ਸ਼ੂਜ਼ ਧੋਣ ਗਿਆ, ਦਮਨ ਨੇ ਇੰਨੀ ਸਰਫ ਪਾਈ ਵਿੱਚ ਜਿੰਨੀ ਵੀ ਕਹਿ ਦੋ, ਚਿੱਟੇ ਹੋ ਗਏ ਦਿਲਾ।
ਯਾਰ, ਪੂਰੇ ਨਵੇਂ ਲੱਗ ਰਹੇ ਨੇ, ਪੂਰੇ ਨਵੇਂ।
ਹਾਂ, ਨਵੇਂ ਨੇ ਤੇ। ਇੰਨੀ ਗਰਮੀ ਹੋਈ ਪਈ ਨਾ, ਤੇ ਮੇਰੀ ਵਾਰੀ ਹੁਣ ਆਈ ਆਈਸਕ੍ਰੀਮ ਖਾਣ ਦੀ, ਤੇ ਆਪਾਂ ਬਾਹਰ ਬਹਿ ਕੇ ਖਾਂਦੇ, ਨਾਲੇ ਸੈਰ ਕਰਦੇ ਆ ਨਾਲੇ ਆਈਸਕ੍ਰੀਮ ਖਾਂਦੇ।
ਮੰਮਾ ਦੀ ਆਹੀ ਗੱਲ ਗਲਤ ਲੱਗਦੀ, ਜਦੋਂ ਸਾਰੇ ਖਾ ਲੈਂਦੇ ਮੰਮਾ ਉਦੋਂ ਖਾਂਦੇ ਨੇ।
ਮੇਰੀ ਆਦਤ ਮੈਂ ਹੌਲੀ ਹੌਲੀ ਚੀਜ਼ ਖਾਣੀ, ਤੁਸੀਂ ਤਾਂ ਫਟਾਫਟ ਮਿੰਟ ਮਾਰਦੇ ਹੋ। ਇਸ ਟੌਪਿਕ ਤੇ ਕੱਲ ਵਾਲੇ ਵਲੌਗ 'ਚ ਗੱਲ ਹੋਈ ਹੈ ਜ਼ਰੂਰ। ਤੇ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ। ਇੱਕ ਕਮੈਂਟ ਆਇਆ ਸੀ ਕੱਲ ਮੇਰੀ ਭੈਣ ਦਾ, ਤੇ ਉਹ ਕਹਿ ਰਹੇ ਹਨਾ ਚਾਦਰ ਉਸ ਰੂਮ ਦੀ ਨਾ, ਬੈੱਡਰੂਮ ਦੀ ਚਾਦਰ ਤਾਂ ਚੇਂਜ ਕਰ ਲਓ, ਇਹ 10 ਦਿਨ ਹੋ ਗਏ ਉਹ ਵਿਛੀ ਨੂੰ। ਤੇ ਭੈਣ ਮੇਰੀ ਇਹ ਉਸ ਰੂਮ 'ਚ ਸਾਡੇ ਕੋਈ ਨਹੀਂ ਪੈਂਦਾ, ਤੇ 10 ਦਿਨ ਵੀ ਨਹੀਂ ਹੋਏ ਉਹਨੂੰ ਚਾਦਰ ਵਿਛੀ ਨੂੰ, ਇੱਕ ਵੀਕ ਹੋਇਆ ਹੋਣਾ ਜ਼ਰੂਰ, 7 ਦਿਨ ਹੋਏ ਨੇ। ਤੇ 4 ਦਿਨ ਤੁਸੀਂ ਜ਼ਿਆਦਾ ਕਹਿ ਗਏ ਨਾ, 3 ਦਿਨ ਤੁਸੀਂ ਜ਼ਿਆਦਾ ਕਹਿ ਗਏ। ਤੇ ਉਸ ਬੈੱਡਰੂਮ 'ਚ ਸਾਡੇ ਨਾ ਕੋਈ ਦਿਨੇ ਸੌਂਦਾ ਨਾ ਕੋਈ ਰਾਤ ਨੂੰ ਸੌਂਦਾ, ਸਿਰਫ ਅਸੀਂ ਕੂਲਰ ਲਾ ਕੇ ਇਸ ਬੈੱਡਰੂਮ, ਹਾਂ ਬਸ ਕੱਪੜੇ ਪਏ ਹੁੰਦੇ ਨੇ, ਫੋਲਡ ਕਰ ਲਏ ਜਾਂ ਪ੍ਰੈਸ ਕਰ ਲਏ, ਤੇ ਜ਼ਿਆਦਾ ਨਹੀਂ।
ਬਸ ਕੱਪੜੇ ਹੀ ਹੁੰਦੇ ਨੇ ਉਹਦੇ ਤੇ ਪਏ।
ਬਾਕੀ ਚਲੋ ਜੇ ਤੁਸੀਂ ਕਹਿੰਦੇ ਹੋ ਤਾਂ ਸਵੇਰੇ ਅਸੀਂ ਚੇਂਜ ਕਰ ਲਾਂ, ਗੁੱਸਾ ਨਹੀਂ ਕਰਨਾ, ਠੀਕ ਹੈ ਨਾ। ਪਿਸਤੇ ਵਾਲੀ
ਦੇਖੋ ਹੁਣ ਚੜਾਓਗੇ ਮੈਨੂੰ।
ਮੈਂ ਥੋੜੀ ਚੜਾਉਣਾ, ਮੈਂ ਤਾਂ ਚੜਾਉਣਾ ਹੈ। ਮੈਂ ਇੱਥੇ ਬਹਿ ਕੇ ਨਾ ਮਜ਼ੇ ਨਾਲ,
ਜੇ ਨਾ ਖਾਧੀ ਗਈ ਮੰਮਾ, ਮੈਂ ਹੈਗੀ ਆ, ਦੇ ਦਿਓ।
ਕੋਈ ਚੱਕਰ ਨਹੀਂ। ਮੰਮਾ ਦੀ ਤਾਂ ਆਦਤ ਇਹੋ ਜਿਹੀ ਹੈ ਨਹੀਂ, ਮੰਮਾ ਨੂੰ ਛੇਤੀ ਜ਼ਿਆਦਾ ਮਿੱਠਾ ਪਸੰਦ ਨਹੀਂ, ਤੇ ਨਾ ਖਾਧੀ ਗਈ ਤੈਨੂੰ ਦੇ ਦੇਣੀ, ਠੀਕ ਹੈ।
ਠੀਕ ਹੈ, ਸ਼ਕਲ ਨਹੀਂ ਆ ਰਹੀ।
ਹਨੇਰੇ 'ਚ ਨਹੀਂ ਹਨੇਰਾ ਨਹੀਂ ਹੁੰਦਾ, ਉਹੀ ਹੈ ਨਾ। ਆਹ ਡਸਟਬਿਨ 'ਚ ਪਾਉਣਾ। ਇਹਦਾ ਉੱਪਰਲਾ ਉੱਪਰਲਾ ਸਵਾਦ ਆ, ਅੰਦਰੋਂ ਤਾਂ ਪੂਰੀ ਉਹੀ ਹੈ।
ਐ ਕਰੋ, ਤੁਸੀਂ ਉੱਪਰਲੇ ਉੱਪਰਲੇ ਖਾ ਲਓ, ਨਿਚਲਾ ਮੈਨੂੰ ਦੇ ਦਿਓ।
ਠੀਕ।
ਕਿੰਨੇ ਦੀ ਲੈ ਕੇ ਆਈ ਹੈ?
30।
ਅੰਦਰੋਂ ਫੋਕੀ ਜਿਹੀ, ਬਾਹਰੋਂ ਮਿੱਠੀ ਆ, ਜਿਹੜੇ ਉੱਪਰ
ਨਾ ਖਾਓ, ਨਿੰਦੋ ਨਾ ਮੰਮਾ ਆਈਸਕ੍ਰੀਮ।
ਚਾਕਲੇਟ ਵਾਲਾ ਫਲੇਵਰ, ਉੱਪਰ ਚਾਕਲੇਟ ਲੱਗੀ ਹੈ, ਨੀਚੇ ਤਾਂ
ਚਾਕਲੇਟ ਨਹੀਂ, ਪਿਸਤਾ ਦੁੱਧ, ਪਤਾ ਨਹੀਂ ਕੀ ਲੱਗਿਆ।
ਨਹੀਂ ਨਹੀਂ, ਚਾਕਲੇਟ ਵਰਗਾ, ਜਿਵੇਂ ਵਾਈਟ ਚਾਕਲੇਟ ਨਹੀਂ ਹੁੰਦੀ?
ਹਾਂ, ਮਿਲਕੀ ਬਾਰ।
ਦਮਨ, ਜਾ ਹਲਵਾਈਆਂ ਨਾਲ ਕੰਮ ਕਰਾ ਆ, ਸਵੇਰੇ ਤੈਨੂੰ ਦੇ ਦੇਣਗੇ ਖਾਣ ਨੂੰ। ਅਸੀਂ ਨਾ ਸਾਰੇ ਕੱਪੜੇ ਧੋ ਕੇ ਧਾਰਾਂ ਭਰਤੀਆਂ ਨੇ। ਕੱਪੜੇ ਨਾ ਸ਼ਾਮ ਦੀ ਧੋਣ ਲੱਗੀ ਹਾਂ ਤੇ ਮੈਂ ਚਲੀ ਗਈ ਹਾਂ, ਉਹਦੇ ਕਰਕੇ ਮੇਰਾ ਕੰਮ ਰੁਕ ਗਿਆ। ਫਿਰ ਮੇਰੇ ਦਮਨ ਨੇ ਧੋਤੇ ਵਿਚਾਰੇ ਨੇ। ਦਮਨ, ਬਾਹਲੀ ਮਿੱਠੀ ਹੈ।
ਲਿਆਓ ਦੋ ਮੰਮਾ।
ਗੱਲ ਹੈ ਕੋਈ?
ਨਾ, ਮਜ਼ਾਕ ਕਰਦੀ ਹਾਂ, ਖਾ ਲਓ। ਨਾ ਨਾ।
ਅੱਜ ਹਵਾ ਨਹੀਂ ਚੱਲਣ ਡਈ ਬਿਲਕੁਲ। ਬਹੁਤ ਗਰਮੀ ਹੈ। ਅੱਜ ਕਹਿ ਰਹੇ ਸੀ ਪਤਾ ਨਹੀਂ 40 ਡਿਗਰੀ ਸੈਲਸੀਅਸ ਹੋਇਆ ਪਿਆ।
ਹਾਂ, ਗਰਮੀ ਮੰਮਾ, ਤੁਹਾਨੂੰ ਨਹੀਂ ਪਤਾ, ਤੁਸੀਂ ਤਾਂ ਕੂਲਰ ਲਾ ਕੇ ਪਏ ਸੀ। ਮੈਨੂੰ ਪੁੱਛੋ, ਮੈਂ ਸਕੂਲ ਤੋਂ ਉਤਰੀ, ਤਪੇ ਹੀ ਮੇਰੇ ਲੱਤਾਂ ਮੇਰੀ ਗਰਮ। ਉਸ ਤੋਂ ਬਾਅਦ ਟਿਊਸ਼ਨ ਗਈ, ਆਏ ਹਾਏ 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 ਹਾਏ, ਲੋ ਤੱਤੀ। ਉਸ ਤੋਂ ਬਾਅਦ
ਜਹਾਜ਼ ਆ ਗਿਆ, ਸਿੰਮੂ ਆ ਗਿਆ ਮੇਰਾ।
ਆਹੋ, ਸਿੰਮੂ ਆ
ਮੇਰਾ ਸਿੰਮੂ ਪੁੱਤ ਆ ਗਿਆ। ਤੇ ਮੈਂ ਵੀ ਪੁੱਤ ਗਈ ਹਾਂ ਪਾਪਾ ਨਾਲ ਦਵਾਈ ਲੈਣ, ਅਸੀਂ ਜੂਸ ਜਾਸ ਪੀ ਕੇ ਆਏ ਸੀ।
ਤੁਸੀਂ ਐਟਲੀਸਟ ਜੂਸ ਤਾਂ ਪੀ ਆਏ ਗਰਮੀ 'ਚ, ਮੈਂ ਤਾਂ ਉਹ ਵੀ ਨਹੀਂ ਪੀਤਾ।
ਲੈਂਦੇ।
ਮੇਰੇ ਕੋਲ ਪੈਸੇ ਹੀ ਨਹੀਂ ਹੁੰਦੇ।
100 ਰੁਪਏ ਜੇਬ 'ਚ ਰੱਖਿਆ ਕਰੋ।
ਤੁਸੀਂ ਕੱਢ ਲੈਂਦੇ ਹੋ ਕਿਤੇ ਮੁੰਡੇ।
ਮੈਂ ਨਹੀਂ ਕੱਢਿਆ। ਉਹ ਜਦੋਂ ਪੈਂਟ ਪੁੰਟ ਧੋਣ ਲੱਗੋ ਨਿਕਲ ਜਾਂਦਾ। ਜੇ ਕਿਤੇ ਬਾਈ ਚਾਂਸ ਰਾਹ 'ਚ ਸਕੂਟੀ ਖਰਾਬ ਹੋ ਜੇ, ਕੋਈ ਕੰਮ ਪੈ ਜੇ, ਕੋਈ ਪੈਂਚਰ ਹੋ ਜੇ, ਕੁਛ ਹੋ ਜੇ, ਤੇ ਤੁਸੀਂ ਪੈਸੇ ਕੱਢ ਕੇ ਕਰਾ ਤਾਂ ਸਕੋ ਕੰਮ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ ਹੈ ਤੇ ਧੁੱਪ ਪੂਰੀ ਚੜ੍ਹੀ ਹੋਈ ਹੈ ਤੇ ਕੁਛ ਕੱਪੜੇ ਆਪਣੇ ਧੋਣ ਵਾਲੇ ਸੀ ਤੇ ਉਹ ਆਪਾਂ ਹੁਣ ਧੋਂਦੇ ਪਏ ਆਂ, ਬੈੱਡ ਸ਼ੀਟਾਂ, ਸੋਫਿਆਂ ਦੇ ਕੱਪੜੇ ਤੇ ਹੋਰ ਥੋੜ੍ਹੇ ਮੋਟੇ ਛੋਟੇ ਮੋਟੇ। ਤੇ ਕੱਪੜੇ ਦੇਖੋ ਹਵਾ ਨਾਲ ਉੱਡ ਅੱਡ ਕੇ ਕਿੱਧਰ ਆ ਗਏ। ਮੇਰੇ ਪਿੱਲੋ ਕਵਰ ਸਾਰੇ ਥੱਲੇ ਡਿੱਗ ਗਏ, ਨਾਲੇ ਮੈਂ ਕਲਿੱਪ ਲਾਏ ਨੇ, ਇਹ ਮੈਂ ਕੁਰਸੀ ਤੇ ਪਾ ਕੇ ਗਈ ਹਾਂ ਤੇ ਇਹ ਥੱਲੇ ਡਿੱਗ ਗਏ। ਮੈਟ ਮੂਟ ਧੋਣ ਵਾਲੇ ਹਨ, ਉਹ ਧੋਤੇ। ਤੇ ਕੱਲ੍ਹ ਵਾਲੇ ਕੱਪੜੇ ਪਏ ਨੇ ਪ੍ਰੈਸ ਕਰਨ ਵਾਲੇ, ਕੁਛ ਫੋਲਡ ਕਰਤੇ। ਤੇ ਲਓ ਭੈਣੇ, ਤੁਹਾਡੇ ਕਹਿਣ ਤੇ ਬੈੱਡ ਸ਼ੀਟਾਂ ਚੇਂਜ ਕਰਤੀਆਂ, ਅੱਜ ਉੱਧਰ ਵੀ ਚੇਂਜ ਕਰਤੀ। ਵੈਸੇ ਇਸ ਰੂਮ 'ਚ ਸਾਡੇ ਕੋਈ ਬਹਿੰਦਾ ਨਹੀਂ, ਜੇ 15 ਦਿਨ ਵੀ ਲੰਘ ਜਾਣ ਬੈੱਡ ਸ਼ੀਟ ਨਾਲ ਤੇ ਕੋਈ ਚੱਕਰ ਨਹੀਂ, ਕਿਉਂ ਇੱਥੇ ਨਾ ਕੋਈ ਪੈਂਦਾ ਤੇ ਨਾ ਕੋਈ ਬਹਿੰਦਾ। ਤੇ ਇਸ ਕਰਕੇ ਬੈੱਡ ਸ਼ੀਟ ਇੱਕ ਵੀਕ ਲਈ ਆਰਾਮ ਨਾਲ ਵਿਛੀ ਰਹਿੰਦੀ ਇੱਥੇ। ਤੇ ਉਸ ਰੂਮ ਦੀ ਅਸੀਂ ਡੇਲੀ ਬੈੱਡ ਸ਼ੀਟ ਚੇਂਜ ਕਰੀਦੀ ਹੈ। ਤੁਹਾਨੂੰ ਕਿਹਾ ਗੈਸ ਸਿਮ ਕਰ ਦਿਓ, ਗੈਸ ਫੁੱਲ ਕਰਕੇ ਤੁਰ ਗਏ ਨੇ, ਦੁੱਧ ਭਾਵੇਂ ਉਬਲ ਜੇ। ਅੱਜ ਮੌਸਮ ਜਿਹੜਾ ਨਾ ਹਵਾ ਚੱਲ ਰਹੀ ਹੈ, ਥੋੜ੍ਹਾ ਜਿਹਾ ਨਾਰਮਲ ਹੋਇਆ, ਥੋੜ੍ਹਾ ਜਿਹਾ ਡਾਊਨ ਹੋਇਆ, ਬਹੁਤ ਜ਼ਿਆਦਾ ਨਹੀਂ। ਤੇ ਇੱਧਰੋਂ ਸਾਡੇ ਉੱਧਰ ਰਸੋਈ ਦੀ ਵਿੰਡੋ ਤੇ ਇਹ ਸਾਹਮਣੇ ਕ੍ਰੋਸਿੰਗ ਹੋ ਰਹੀ ਤੇ ਮੌਸਮ ਥੋੜ੍ਹਾ ਜਿਹਾ ਨਾਰਮਲ ਹੈ, ਅੱਜ ਠੰਡਾ ਹੈ। ਤੇ ਆਪਾਂ ਵੀ ਬਸ ਆਪਣੇ ਸੋਫਿਆਂ ਦੇ ਕੱਪੜੇ ਸੁੱਕ ਗਏ, ਇਹਨਾਂ ਨੂੰ ਵਿਛਾਉਂਦੇ ਹਾਂ ਤੇ ਆਪਣੇ ਕੰਮਕਾਰ ਜਿਹੜੇ ਕੰਟੀਨਿਊ ਕਰਦੇ ਹਾਂ। ਬਣੇ ਰਹੋ ਵਲੌਗ 'ਚ।
ਅੱਛਾ, ਅੱਜ ਮੌਸਮ ਵੀ ਥੋੜਾ ਚੇਂਜ ਹੈ ਨਾ, ਤਾਂ ਕਹਿ ਗਰਮੀ।
ਪਰਸੋਂ ਤਾਂ ਬਹੁਤ ਕੰਮ ਖਰਾਬ ਸੀਗਾ। ਪਰਸੋਂ ਉੱਠੇ, ਉੱਠਣ ਸਾਰ ਹੀ ਸਿਰ ਦਰਦ।
ਉਹ ਤੁਸੀਂ ਕੂਲਰ ਦੇ ਅੱਗੇ ਪਏ ਸੀ ਜਮਾਂ ਹੀ।
ਆਫਿਸ ਦੇ ਅੱਗੇ, ਆਫਿਸ ਜਾ ਕੇ ਗੋਲੀ ਖਾਣੀ ਪਈ, ਤਾਂ ਜਾ ਕੇ ਸਾਰਾ ਦਿਨ ਬੈਠਿਆ ਗਿਆ, ਨਹੀਂ ਤਾਂ ਸਿਰ ਦਰਦ ਨਹੀਂ ਬੰਦ ਹੋ ਰਿਹਾ।
ਨਹੀਂ ਨਹੀਂ, ਉਹ ਕੂਲਰ ਦੇ ਅੱਗੇ ਪੈ ਗਏ ਨਾ ਇੱਕਦਮ।
ਤੇ ਹੁਣ ਕਾਫੀ ਦਿਨਾਂ ਤੋਂ ਆਰਾਮ ਹੈ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਗੱਲਾਂ ਮਾਰਦਾ ਰਹਿ ਗਿਆ ਤੇ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ। ਤੇ ਸਾਡੇ ਵਲੌਗ ਦੇ ਵਿੱਚ ਤੁਸੀਂ ਇੰਜੋਏ ਕਰਦੇ ਹੋਵੋਗੇ ਤੇ ਸਾਡੇ ਵਲੌਗ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਅੱਗੇ ਵੀ ਐਂ ਪਿਆਰ ਦਿੰਦੇ ਰਹੋ ਤੇ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਦੇ ਰਿਹਾ ਕਰੋ। ਤੇ ਮੇਰਾ ਆਫਿਸ ਦਾ ਹੋ ਗਿਆ ਟਾਈਮ ਜਾਣ ਦਾ ਤੇ ਗੱਲਾਂ ਮੇਰੇ ਕੋਲ ਇਸ ਟਾਈਮ ਕੋਈ ਹੈ ਨਹੀਂ, ਠੀਕ ਹੈ, ਤੇ ਥੋੜੀ ਜਾਣ ਦੀ ਕਾਹਲੀ ਵੀ ਹੈ। ਤੇ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਜੈਸੇ ਹੀ ਆਪਾਂ ਮਿਲਦੇ ਹਾਂ ਤਾਂ ਦੁਬਾਰਾ ਵਲੌਗ ਦੇ ਵਿੱਚ ਆਵਾਂਗੇ ਸ਼ਾਮ ਨੂੰ। ਆਓ ਜੀ, ਬਾਏ ਬਾਏ, ਟੇਕ ਕੇਅਰ।
ਦੁਬਾਰਾ ਵਲੌਗ ਫਿਰ ਨੈਕਸਟ ਕੰਟੀਨਿਊ ਹੋ ਜਾਂਦਾ ਤੇ ਉਦੋਂ ਅਵਤਾਰ ਸ਼ਾਮ ਨੂੰ ਆ ਜਾਂਦੇ ਨੇ ਤੇ ਆਪਾਂ ਸਾਰਾ ਦਿਨ ਵਲੌਗ ਕੰਪਲੀਟ ਕਰ ਦਿੰਦੇ ਆ।
ਮੈਂ ਨਾ ਕੁਛ ਦਿਮਾਗ 'ਚ ਆ ਰਿਹਾ ਸੀ, ਕੁਛ ਕਿਸੇ ਟੌਪਿਕ ਤੇ ਆਪਾਂ ਇੱਕ ਦਿਨ 'ਚ ਦੋ ਵੀਡੀਓ ਪਾ ਦਿਆ ਕਰੀਏ। ਤਾਂ ਮੈਂ ਕੁਛ ਐਸਾ ਸੋਚ ਰਿਹਾ ਸੀਗਾ, ਹੋਪ ਸੋ ਕਿ ਕੋਈ ਆਪਾਂ ਟੌਪਿਕ ਚੁਣੀਏ ਤੇ ਰੋਜ਼ ਇੱਕ ਟੌਪਿਕ ਤੇ ਜਾਂ ਹਰ 2 ਜਾਂ 3 ਦਿਨਾਂ ਬਾਅਦ ਇੱਕ ਟੌਪਿਕ ਤੇ ਅਸੀਂ ਵੀਡੀਓ ਨਾਲ ਤੁਹਾਡੇ ਸਾਹਮਣੇ ਸ਼ੇਅਰ ਕਰ ਦਿਆ ਕਰੀਏ। ਕੁਛ ਐਸਾ ਸੋਚ ਰਹੇ ਹਾਂ ਤੇ ਜਲਦ ਤੋਂ ਜਲਦ ਤੁਹਾਡੇ ਸਾਹਮਣੇ ਪੇਸ਼
ਤੁਹਾਡੇ ਸਾਥ ਦੀ ਲੋੜ ਆ ਬਸ। ਚਲੋ, ਬਾਏ। ਫਿਰ ਕਿਵੇਂ, ਟਿਫਨ ਲੈ ਆਓਗੇ ਰੋਟੀ ਖਾਣ ਜਾਂ ਕਿਵੇਂ?
ਮੈਂ ਉੱਥੇ ਹੀ ਖਾਊਂਗਾ ਛੋਲੇ ਭਟੂਰੇ।
ਆਹੋ, ਛੋਲੇ ਭਟੂਰੇ ਨਾ ਕਿਤੇ ਹੋਰ, ਕਿੱਡੇ ਖਰਾਬ ਹੋ ਤੁਸੀਂ।
ਚੱਲ ਠੀਕ ਹੈ, ਨਾਨ ਖਾ ਲੂੰਗਾ।
ਹਾਂ, ਫਿਰ ਮੈਂ ਵੀ ਖਾਊਂਗੀ, ਮੈਂ ਵੀ ਖਾਊਂਗੀ।
ਅੱਛਾ, ਇਨਫੈਕਸ਼ਨ ਤੇਰੀ ਮਸਾਂ ਠੀਕ ਹੋਈ ਹੈ।
ਆਪਾਂ ਦਾਲ ਪਈ, ਆਪਾਂ ਰੋਟੀ ਖਾ ਲੈਣੀ। ਅੱਜ ਮੈਂ ਦਾਲ ਬਣਾਈ ਸੀ ਰਾਤ ਮੂੰਗੀ ਦੀ ਤੇ ਅਵਤਾਰ ਕਹਿੰਦੇ ਉਹ ਥੋੜੀ ਜਿਹੀ ਲਾਈਟ ਬਣੀ, ਕਰਾਰੀ ਨਹੀਂ। ਤੇ ਬਾਕੀ ਕੋਈ ਪਤਾ ਨਹੀਂ, ਮੈਂ ਬਣਾਤਾ ਦੁਪਹਿਰੇ ਸਬਜ਼ੀ, ਫਿਰ ਖਾਣਾ ਆ ਜਿਓ, ਨਹੀਂ ਤਾਂ ਫਿਰ ਖਾ ਲਿਓ, ਠੀਕ ਹੈ? ਹਾਂ, ਚਲੋ ਬਾਏ। ਆ ਦਮਨ ਦੇ ਨਾ ਰੋਜ਼ ਰੋਜ਼ ਦਾ ਕੰਮ, ਰੋਜ਼ ਮੇਰੇ ਕੋਲ ਪਰੌਂਠੀਆਂ ਬਣਵਾ ਕੇ ਲੈ ਜਾਂਦੀ ਤੇ ਉਦਣ ਹੀ ਘਰ ਆ ਜਾਂਦਾ, ਕਿਉਂਕਿ ਮੈਂ ਟਿਊਸ਼ਨ ਜਾਣਾ ਸਿੱਧਾ। ਕਿਉਂ?
ਜਾਣਾ ਸੀ ਬਸ, ਗਈ ਨਹੀਂ, ਮੈਂ ਥੱਕੀ ਬਹੁਤ ਪਈ ਸੀ।
ਅੱਛਾ, ਚਲੋ ਫਿਰ ਐਂ ਕਰੋ, 2 ਮਿੰਟ ਆਰਾਮ ਕਰ ਲਓ ਤੇ ਫਿਰ ਇਹ ਤੋਂ ਬਾਅਦ ਚਲੇ ਜਾਇਓ।
ਆਰਾਮ ਨਹੀਂ ਕਰਨਾ, ਮੈਂ ਕੰਮ ਕਰਨਾ।
ਕਿੰਨਾ ਟਾਈਮ ਹੋਇਆ? 3:30 ਹੋਏ ਨੇ, ਅੱਧਾ ਘੰਟਾ ਪਿਆ ਟਿਊਸ਼ਨ ਜਾਣ 'ਚ। ਥੋੜਾ ਚਿਰ ਰੈਸਟ ਕਰੋ, ਠੀਕ ਹੈ? ਮੈਂ ਪਾਣੀ ਲਿਆਉਣੀ ਆ। ਰੋਟੀ ਬੈਗ 'ਚ ਪਈ ਹੈ?
ਮੈਂ ਖਾ ਲਈ ਆ।
ਖਾ ਲੈ, ਹੋਰ ਖਾਓਗੇ ਰੋਟੀ ਹੁਣ ਦਵਾਂ? ਬਸ। ਐ ਦਮਨ, ਮੈਂ ਸਾਰਾ ਦਿਨ ਕੱਲੀ ਚੁੱਪ ਕਰਕੇ ਬੈਠੀ ਰਹੀ। ਜਦੋਂ ਮੇਰਾ ਦਮੂ ਪੁੱਤ ਆਉਂਦਾ, ਐ ਲੱਗਦਾ ਘਰ 'ਚ ਖੁਸ਼ੀਆਂ ਆ ਗਈਆਂ, ਐ ਰੌਣਕ ਲੱਗ ਜਾਂਦੀ ਹੈ ਕਿ ਹਾਂ ਦਮਨ।
ਹੁੰਦਾ ਵੀ ਨਾ ਗੱਲਾਂ ਮਾਰਨ।
ਗੱਲਾਂ ਮਾਰਨ ਨੂੰ ਨਹੀਂ, ਹੁਣ ਤੂੰ ਬੈਠਾ ਨਾ, ਮੈਨੂੰ ਐ ਕਿ ਹਾਂ ਦਮਨ ਮੇਰਾ ਪੁੱਤ ਬੈਠਾ ਹੈ, ਮੇਰੇ ਕੋਲ ਬੈਠਾ ਹੈ। ਜਦੋਂ ਫੇਰ ਤੂੰ ਹੁਣ ਟਿਊਸ਼ਨ ਚਲੀ ਗਈ, ਫੇਰ ਮੈਂ ਕੱਲੀ ਨੇ ਰਹਿ ਜਾਣਾ ਪਾਗਲ ਜਿਹੀ ਵਾਂਗੂ, ਹਨਾ? ਘਰ 'ਚ ਰੌਣਕ ਹੀ ਨਹੀਂ ਰਹਿੰਦੀ। ਨਾ, ਗਈ ਨਹੀਂ ਮੈਂ। ਆਹ ਸੱਚ, ਕੱਲ ਅੱਜ ਫੰਕਸ਼ਨ ਤੇ ਜਾਣਾ ਸੀ ਦਮਨ ਨੇ, ਹੈਂ? ਉਹ ਤੈਨੂੰ ਉਡੀਕਣ ਡੇ, ਕਹਿੰਦੇ ਦਮਨ ਸਕੂਲੋਂ ਆਏਗੀ ਨਾ, ਫਿਰ ਭੇਜਿਓ, ਹੈਂ? ਹੈਂ?
ਮੈਨੂੰ ਉਡੀਕਣ ਡੇ।
ਉਹ ਜਿਹੜਾ ਜਾਣ ਨਾ ਪਹਿਚਾਣ ਮੈਂ ਤੇਰਾ ਮਹਿਮਾਨ, ਉਹ ਕੰਮ ਹੋ ਜਾਣਾ ਸੀ। ਪਾਪਾ ਵੀ ਆਫਿਸ ਚਲੇ ਗਏ। ਫਿਰ ਮੈਂ ਕਿਹਾ ਇੰਨੀ ਜਾਣ ਪਛਾਣ ਤਾਂ ਹੈ ਨਹੀਂ, ਮੈਂ ਕਿਹਦੇ ਨਾਲ ਗੱਲਾਂ ਕਰਾਂਗੀ, ਕਿਸੇ ਨੂੰ ਜਾਣਦੇ ਤਾਂ ਹੈ ਨਹੀਂ। ਮੈਂ ਛੱਡ ਮਣਾ, ਉਹ ਜਦੋਂ ਸ਼ਾਪਿੰਗ ਕਰਨ ਜਾਵਾਂਗੇ ਉਦੋਂ ਸ਼ਗਨ ਦੇਵਾਂਗੇ, ਕੀ ਗੱਲ, ਹਨਾ?
ਨਿਬੇੜ ਲੈ ਕੰਮ ਮੇਰਾ ਪੁੱਤ ਫਟਾਫਟ। ਰੈਡੀ ਹੈ ਮੰਮਾ, ਟੀ-ਸ਼ਰਟ ਪਾ ਲਈ ਤੁਸੀਂ, ਹੈਂ?
ਸੇਮ ਜਿਹਾ ਹੈਗਾ ਸਾਈਜ਼, ਥੋੜੀ ਟੀ-ਸ਼ਰਟ ਮੇਰੀ ਟੀ-ਸ਼ਰਟ।
ਓ ਹੋ ਹੋ, ਬੜਾ ਖਰਾਬ ਹੈ ਤੂੰ, ਹੈਂ? ਲੇਟ ਹੋ ਗਿਆ ਪੁੱਤ, ਲੇਟ ਹੋ ਗਿਆ, ਜਲਦੀ ਕਰ ਮੇਰਾ ਪੁੱਤ। 4:15 ਹੋ ਗਏ ਨੇ, ਤੂੰ ਕਹਿਣਾ ਮੈਂ 4 ਵਜੇ ਚਲਾ ਜਾਊਂਗਾ। ਹੈਂ?
ਹੋ ਗਈ ਲੇਟ ਮੈਂ।
ਕੱਲਾ ਜਾਏਗਾ? ਮੈਂ ਤਾਂ ਨਹੀਂ ਜਾਣਾ, ਚੱਲ।
ਮੈਂ ਬਾਅਦ ਚ।
ਹੈਂ? ਚੱਲ ਠੀਕ ਹੈ, ਮੈਂ ਗੁਰਦੁਆਰਾ ਸਾਹਿਬ ਜਾਣਾ, ਰੋਜ਼ ਕਹਿ ਰਹੀ ਹਾਂ ਮੈਂ ਰੋਜ਼, ਮੈਨੂੰ ਅੱਜ ਲੈ ਕੇ ਜਾਈਂ ਪੱਕਾ, ਠੀਕ ਹੈ? ਹਾਂ, ਜਲਦੀ ਕਰ, ਧਿਆਨ ਨਾਲ ਜਾਈਂ, ਫੋਨ ਲੈ ਜਾ ਨਾਲ, ਮੈਨੂੰ ਫੋਨ ਕਰੀਂ। ਦਮਨ ਸਾਡਾ ਟਿਊਸ਼ਨ ਚਲੇ ਗਿਆ ਤੇ ਹੁਣ ਮੇਰੀ ਡਿਊਟੀ ਹੈਗੀ ਜਿਹੜੇ ਕੱਪੜੇ ਪਏ ਨੇ ਉਹਨਾਂ ਨੂੰ ਪ੍ਰੈਸ ਕਰਨਾ। ਸਵੇਰੇ ਮੈਂ ਪ੍ਰੈਸ ਨਹੀਂ ਕੀਤੇ, ਸਵੇਰੇ ਬਸ ਮੈਂ ਝਾੜੂ ਪੋਚਾ ਕਰਕੇ ਤੇ ਇੱਕ ਬਣਾ ਕੇ ਆਪਣਾ ਦੁਪਹਿਰ ਦਾ ਖਾਣਾ ਪਾਣੀ ਤੇ ਬਸ ਥੋੜਾ ਚਿਰ ਲੰਮੇ ਪੈ ਗਈ। ਤੇ ਅਵਤਾਰ ਆਏ ਸੀ, ਖਾ ਕੇ ਚਲੇ ਗਏ ਤੇ ਆਪਾਂ ਵਲੌਗ ਵੀ ਨਹੀਂ ਸ਼ੂਟ ਕੀਤਾ ਹੈਗਾ। ਬਸ ਫਟਾਫਟ ਜਿਹੜੇ ਕੰਮ ਸੀ ਉਹ ਨਿਬੇੜ ਕੇ ਤੇ ਹੁਣ ਟਾਈਮ ਹੈਗਾ ਮੇਰੇ ਕੱਪੜੇ ਪ੍ਰੈਸ ਕਰਨ ਦਾ, 4:30 ਦਾ ਟਾਈਮ ਹੋ ਗਿਆ। ਦਮਨ ਟਿਊਸ਼ਨ ਆ, ਹੁਣ ਨਾਲ ਕੱਪੜੇ ਪ੍ਰੈਸ ਕਰਦੇ ਆ ਤੇ ਨਾਲੇ ਰਾਤ ਦੀ ਰੋਟੀ ਦੀ ਕਰਦੇ ਆ ਤਿਆਰੀ। ਤੇ ਕੁਛ ਕੁ ਕੱਪੜੇ ਆਪਾਂ ਜਿਹੜੇ ਸਵੇਰੇ ਧੋਤੇ ਨੇ, ਗਰਮ ਬੈੱਡ ਸ਼ੀਟਾਂ, ਤੇ ਉਹਨਾਂ ਨੂੰ ਲਾਹੁੰਦੇ ਆ। ਪਹਿਲਾਂ ਸਾਰੇ ਗਰਮ ਜਿਹੜੇ ਨੇ ਇਹ ਹੁਣ ਏਸੀ ਥੱਲੇ ਲਏ ਜਾਣਗੇ ਤੇ ਜਦੋਂ ਕੂਲਰ ਲਾਉਂਦੇ ਆ ਰਾਤ ਨੂੰ ਤੇ ਕਈ ਵਾਰ ਕੂਲਰ ਥੱਲੇ ਵੀ ਲਏ ਜਾਂਦੇ, ਹਵਾ ਲੱਗਦੀ, ਠੰਡ ਲੱਗਦੀ ਹੈ। ਤੇ ਇਹਨਾਂ ਨੂੰ ਲਾਹ ਲੂ ਕੇ ਫੋਲਡ ਕਰਕੇ ਸਾਰੇ ਤਹਿਆਂ ਲਾ ਕੇ ਰੱਖਨੇ ਆ। ਪਹਿਲਾਂ ਕੱਪੜੇ ਪ੍ਰੈਸ ਕਰ ਲਈਏ, ਕੱਲ ਵੀ ਨਹੀਂ ਕੀਤੇ, ਕੁਰਸੀ ਮੇਰੀ ਪੂਰੀ ਭਰੀ ਹੋਈ ਹੈ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਵਲੌਗ ਅੱਜ ਕੱਲ ਐਵੇਂ ਆ ਕਿ ਸ਼ਾਮ ਨੂੰ ਖਤਮ ਕਰਕੇ ਤੇ ਸ਼ਾਮ ਨੂੰ ਹੀ ਆਪਾਂ ਵਲੌਗ ਪਾਉਣ ਲੱਗ ਪਏ ਆ ਤੇ ਸ਼ਾਮ ਨੂੰ ਹੀ ਕੰਟੀਨਿਊ ਕਰ ਦਿੰਦੇ ਆ ਵਲੌਗ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਕੱਲ ਕਮੈਂਟ ਆਏ, ਬਹੁਤ ਬਹੁਤ thank you ਸਾਰਿਆਂ ਦਾ, ਦਿਲੋਂ thank you, ਤੁਸੀਂ ਇੰਨਾ ਪਿਆਰ ਕਰ ਰਹੇ ਹੋ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।